ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਆਏ ਸੀ ਭਿੱਖੀਵਿੰਡ, ਕਿਉਂਕਿ ਸਾਡੇ ਇੱਕ ਸਾਥੀ ਨੇ, ਪੰਜਾਬ ਗੱਤਕਾ ਯੂਨੀਅਨ ਦੇ ਗੱਤਕਾ ਕੋਚ ਨੇ, ਪਲਵਿੰਦਰ ਸਿੰਘ ਕੰਡਾ, ਉਹਨਾਂ ਦੇ ਫਾਦਰ ਸਾਹਿਬ ਦਾ ਦੇਹਾਂਤ ਹੋ ਗਿਆ ਸੀ ਤੇ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਸ਼ਾਮਲ ਹੋਣ ਲਈ ਪਹੁੰਚੇ ਸੀ ਤੇ ਵਾਪਸੀ ਦੇ ਉੱਤੇ, ਮੇਰੇ ਪਿੱਛੇ ਵੀ ਤੁਸੀਂ ਗੁਰੂ ਘਰ ਦੀਆਂ ਤਸਵੀਰਾਂ ਦੇਖ ਰਹੇ ਹੋਣੇ ਆ। ਇਸ ਗੁਰੂ ਘਰ ਦੇ ਲਾਗੋਂ ਦੀ ਨਿਕਲਣ ਲੱਗੇ ਤਾਂ ਨਿਗਾਹ ਪਈ ਇੱਕ ਬੋਰਡ ਦੇ ਉੱਤੇ, ਜਿੱਥੇ ਬਹੁਤ ਹੀ ਜਿਹੜਾ ਵਧੀਆ ਲਿਖਿਆ ਹੋਇਆ ਸੀ, ਬਹੁਤ ਚੜ੍ਹਦੀ ਕਲਾ ਵਾਲੇ ਸੂਰਮਿਆਂ ਦੇ ਨਾਮ ਸੀ ਜਿਹੜੇ, ਉਹ ਜਦੋਂ ਆਪਾਂ ਨੇ ਪੜ੍ਹੇ ਤਾਂ ਇੱਥੇ ਰੁਕਣ ਦਾ ਸਬੱਬ ਬਣਿਆ। ਦਿਖਾਉਂਦੇ ਹਾਂ ਤੁਹਾਨੂੰ ਇਸ ਗੁਰੂ ਘਰ ਦੀਆਂ ਤਸਵੀਰਾਂ ਤੇ ਸੁਣਾਉਂਦੇ ਹਾਂ ਕਿ ਇੱਥੋਂ ਦਾ ਇਤਿਹਾਸ ਕੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਗੁਰੂ ਘਰ ਦੇ ਸਿੱਖ ਕੌਮ ਦੇ ਉਹ ਮਹਾਨ ਯੋਧੇ ਨੇ, ਜਦੋਂ ਕਿਹਾ ਜਾਂਦਾ ਸੀ ਕਿ ਸਿੱਖ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਨੇ, ਤਾਂ ਇਹਨਾਂ ਨੇ ਆਪਣੀ ਜਿਹੜੀ ਮੌਜੂਦਗੀ ਸੀ ਉਹ ਦਿਖਾਈ ਸੀ ਕਿ ਸਿੱਖ ਨੂੰ ਕੋਈ ਮਾਰ ਨਹੀਂ ਸਕਦਾ। ਸਿੱਖ ਜਿੰਨਾ ਇਹਨਾਂ ਨੂੰ ਦਬਾਓਗੇ, ਸਿੱਖੀਜ਼ਮ ਨੂੰ, ਓਨਾ ਇਹ ਕੌਮ ਆ ਜਿਹੜੀ ਵੱਧਦੀ ਫੁੱਲਦੀ ਹੈ। ਸੋ ਅਜਿਹੇ ਸੂਰਬੀਰ ਯੋਧਿਆਂ ਦਾ ਇਤਿਹਾਸ ਤੁਹਾਨੂੰ ਸੁਣਾਉਂਦੇ ਹਾਂ ਤੇ ਕਰਾਉਂਦੇ ਹਾਂ ਇਸ ਗੁਰੂ ਘਰ ਦੇ ਦਰਸ਼ਨ। ਲਓ ਜੀ, ਅੱਜ ਜਿਹੜੇ ਆਪਾਂ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ, ਇਸ ਸਥਾਨ ਦਾ ਇਤਿਹਾਸ ਕੀ ਹੈ? ਕਹਿੰਦੇ ਜਦੋਂ ਭਾਈ ਮਨੀ ਸਿੰਘ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਸਿੰਘ ਪੰਜਾਬ ਵਿੱਚ ਬਾਬਾ ਦੀਪ ਸਿੰਘ ਦੀ ਅਗਵਾਈ ਹੇਠ ਆਏ ਸਨ ਤੇ ਉਹਨਾਂ ਸਿੰਘਾਂ ਦੇ ਵਿੱਚੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਵੀ ਉਹਨਾਂ ਦੇ ਨਾਲ ਸਨ। ਬਾਬਾ ਦੀਪ ਸਿੰਘ ਦੀ ਸ਼ਹੀਦੀ ਦੇ ਉਪਰੰਤ ਸਿੰਘ ਵੱਖ-ਵੱਖ ਥਾਵਾਂ ਵੱਲ ਚਲੇ ਗਏ ਤੇ ਬਾਬਾ ਬੋਤਾ ਜੀ ਤੇ ਬਾਬਾ ਗਰਜਾ ਸਿੰਘ ਜੀ ਤਰਨਤਾਰਨ ਨੇੜੇ ਜੰਗਲਾਂ ਵਿੱਚ, ਜਿਸ ਜਗ੍ਹਾ ਦੇ ਉੱਤੇ ਆਪਾਂ ਇਸ ਸਮੇਂ ਤੁਹਾਨੂੰ ਇਹ ਦਰਸ਼ਨ ਕਰਵਾ ਰਹੇ ਹਾਂ, ਤਾਂ ਇਸ ਜਗ੍ਹਾ ਦੇ ਉੱਤੇ ਆ ਕੇ ਬੈਠਿਆ ਵੇਖ ਲੰਘਦੇ ਹੋਏ ਦੋ ਮੁਸਲਮਾਨ ਕਹਿਣ ਲੱਗੇ ਕਿ ਇਹ ਸਿੰਘ ਕਿੱਥੋਂ ਆਏ ਨੇ ਤੇ ਦੂਜੇ ਨੇ ਕਿਹਾ ਕਿ ਸਿੰਘ ਤਾਂ ਕੋਈ ਰਿਹਾ ਹੀ ਨਹੀਂ, ਇਹ ਤਾਂ ਗੀਦੀ ਹੈ। ਇਹ ਸੁਣ ਕੇ ਸਿੰਘਾਂ ਨੂੰ ਜੋਸ਼ ਆਇਆ ਤੇ ਉਹ ਸੜਕ ਵਿੱਚ ਜਾ ਕੇ ਆਨਾ ਗੱਡਾ ਟਕਾ ਖੋਤਾ ਟੈਕਸ ਲਾ ਉਗਰਾਹੁਣ ਲੱਗ ਪਏ। 10-12 ਦਿਨ ਇਸੀ ਜਗ੍ਹਾ ਦੇ ਉੱਤੇ ਜਿਹੜੇ ਟੈਕਸ ਉਹ ਲੈਂਦੇ ਰਹੇ ਤੇ ਰੋਕਣ ਵਾਲਾ ਕੋਈ ਵੀ ਨਹੀਂ ਸੀ। ਤਾਂ ਬਾਬਾ ਬੋਤਾ ਸਿੰਘ ਨੇ ਇੱਕ ਚਿੱਠੀ ਲਿਖਵਾ ਕੇ ਚਿੱਠੀ ਲਿਖੇ, ਸਿੰਘ ਬੋਤਾ ਹੱਥ ਹੋ ਸੋਟਾ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੀ ਭਾਬੀ ਖਾਨੋ ਤੇਰਾ ਦੇਵਰ ਹੈ ਸਿੰਘ ਬੋਤਾ। ਲਾਹੌਰ ਦੇ ਸੂਬੇ ਜ਼ਕਰੀਆ ਖਾਨ ਨੂੰ ਭੇਜੀ, ਜਿਸ ਨੂੰ ਪੜ੍ਹ ਕੇ ਸੂਬੇ ਨੇ ਲਾਹੌਰੋਂ ਫੌਜ ਭੇਜੀ ਤੇ ਇਸ ਸਥਾਨ ਉੱਤੇ ਦੋਵੇਂ ਸਿੰਘ ਬਾਬਾ ਬੋਤਾ ਸਿੰਘ ਜੀ ਅਤੇ ਬਾਬਾ ਗਰਜਾ ਸਿੰਘ ਨੇ ਪਿੱਠਾ ਚੌੜ ਫੌਜ ਦੇ ਚੰਗੇ ਆਹੂ ਲਾਹੇ, ਮਤਲਬ ਕਿ ਉਹਨਾਂ ਨਾਲ ਚੰਗਾ ਮੁਕਾਬਲਾ ਕੀਤਾ ਅਤੇ ਮੁਕਾਬਲਾ ਕਰਦੇ ਹੋਏ ਚੜ੍ਹਦੀ ਕਲਾ ਵਿੱਚ ਸ਼ਹੀਦ ਹੋ ਗਏ। ਸੋ ਉਸੀ ਅੱਜ ਗੁਰੂ ਘਰ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਇੱਥੇ ਕੁਛ ਇਹ ਆਕ੍ਰਿਤੀਆਂ ਵੀ ਬਣਾਈਆਂ ਹੋਈਆਂ, ਇਹਨਾਂ ਦੇ ਵੀ ਪਹਿਲਾਂ ਦਰਸ਼ਨ ਕਰ ਲਓ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਅੰਦਰ ਗੁਰੂ ਘਰ ਦੇ ਵਿੱਚ ਤੇ ਅੰਦਰ ਦੀਆਂ ਵੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਹਾਂ।
ਲਓ ਜੀ, ਆਪਾਂ ਮੇਨ ਸੜਕ ਤੋਂ ਥੋੜ੍ਹਾ ਜਿਹਾ ਅੰਦਰ ਨੂੰ ਆ ਗਏ ਹਾਂ, ਜਿੱਥੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ, ਜੋ ਕਿ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਗੁਰੂ ਘਰ ਬਣਾਇਆ ਹੋਇਆ ਹੈ। ਤੇ ਇੱਥੇ ਹੀ ਆਪਾਂ ਤੁਹਾਨੂੰ ਦੂਸਰੀਆਂ ਜਿਹੜੀਆਂ ਤਸਵੀਰਾਂ ਬਣੀਆਂ ਸੀ, ਉਹ ਵੀ ਦਿਖਾਉਂਦੇ ਹਾਂ, ਇੱਕ ਵਾਰ ਦਰਸ਼ਨ ਕਰਵਾਉਂਦੇ ਹਾਂ ਉਹਨਾਂ ਦੇ ਵੀ, ਕਿ ਇਸੀ ਜਗ੍ਹਾ ਦੇ ਉੱਤੇ ਇਤਿਹਾਸ ਜਿਹੜਾ ਸਿੱਖ ਕੌਮ ਦਾ ਬਹੁਤ ਵਿਲੱਖਣ ਹੈ, ਬਹੁਤ ਮਹਾਨ ਇਤਿਹਾਸ ਆ ਸਾਡਾ। ਤੇ ਲੇਕਿਨ ਕਿਤੇ ਨਾ ਕਿਤੇ ਜਿਹੜੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਜਦੋਂ ਵੀ ਇੱਧਰ ਨੂੰ ਕਦੇ ਤੁਸੀਂ ਤਰਨ ਤਾਰਨ ਤੋਂ ਝਬਾਲ ਰੋਡ ਤੇ ਜਾਓ ਤਾਂ ਰਸਤੇ ਦੇ ਵਿੱਚ ਹੀ ਆਪਣੇ ਹੱਥ ਹੀ ਇਹ ਤੁਹਾਨੂੰ ਗੁਰੂ ਘਰ, ਬਹੁਤ ਸੁੰਦਰ ਇਮਾਰਤ ਆ ਜਿਹੜੀ ਉਹ ਦਿਖ ਜਾਏਗੀ। ਪਿੱਛੇ ਇੱਕ ਕਾਲਜ ਵੀ ਹੈ ਇਸ ਦੇ ਨਾਲ ਬਣਿਆ ਹੋਇਆ। ਸੋ ਇਸ ਤਰ੍ਹਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਸਿੰਘ ਸੜਕ ਦੇ ਉੱਤੇ ਇਸ ਜਗ੍ਹਾ ਰੁਕੇ ਸੀ ਤੇ ਹਰ ਇੱਕ ਆਉਣ ਜਾਣ ਵਾਲੀ ਗੱਡੀ ਤੋਂ ਜਿਹੜਾ ਟੈਕਸ ਸੀ ਉਹ ਇੱਥੇ ਲਿਆ ਕਰਦੇ ਸੀ, ਤਾਂ ਕਿ ਸਰਕਾਰਾਂ ਨੂੰ ਉਸ ਸਮੇਂ ਦੇ ਨੂੰ ਪਤਾ ਲੱਗ ਸਕੇ ਕਿ ਸਿੰਘ ਅਜੇ ਮੁੱਕੇ ਨਹੀਂ, ਸਿੰਘ ਹੈਗੇ ਨੇ। ਸੋ ਅੱਜ ਵੀ ਬੜੇ ਚੜ੍ਹਦੀ ਕਲਾ ਵਾਲੇ ਜਿਹੜੇ ਕੰਮ ਨੇ ਸਿੱਖ ਕੌਮ ਨੇ ਕੀਤੇ ਆ, ਜਿੱਥੇ ਦੋ ਜੁਝਾਰੂ, ਜਿੱਥੇ ਖਡੂਰ ਸਾਹਿਬ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਦੂਸਰੇ ਪਾਸੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਨੂੰ ਜਿੱਥੇ ਜਿਤਾਇਆ ਹੈ। ਸੋ ਦੋ ਯੋਧੇ ਅੱਜ ਵੀ ਨੇ। ਜਦੋਂ ਵੀ ਇਤਿਹਾਸ ਦੇ ਪੰਨੇ ਤੇ ਆਪਾਂ ਝਾਤ ਮਾਰੀਏ ਤਾਂ ਹਮੇਸ਼ਾ ਦੋ ਦੋ ਦੇ ਰੂਪ ਦੇ ਵਿੱਚ ਹੀ ਸਿੰਘ ਨੇ ਜਿਹੜੇ ਉਹ ਹਮੇਸ਼ਾ ਆਉਂਦੇ ਰਹੇ ਨੇ।
ਸੋ ਗੁਰੂ ਘਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਬਹੁਤ ਹੀ ਸੁੰਦਰ ਜਿਹੜਾ ਗੁਰੂ ਘਰ ਹੈ ਸਜਾਇਆ ਹੋਇਆ ਅੰਦਰ ਤੋਂ। ਤੋਂ ਇੱਕ ਹੋਰ ਜਿਹੜੀ ਅਲੱਗ ਚੀਜ਼ ਇੱਥੇ ਦੇਖਣ ਨੂੰ ਮਿਲੀ ਆ ਕਿ ਜਿੱਥੇ ਆਪਾਂ ਬਾਕੀ ਚੀਜ਼ਾਂ ਨੂੰ ਸਾਂਭ ਰਹੇ ਹਾਂ, ਉੱਥੇ ਹੀ ਊੜੇ ਤੇ ਆੜੇ ਨੂੰ ਸਾਂਭਣ ਦੇ ਲਈ ਵੀ ਜਿਹੜੇ ਪਰਦੇ ਲਗਾਏ ਹੋਏ ਨੇ, ਉਹਨਾਂ ਦੇ ਉੱਤੇ ਗੁਰਮੁਖੀ ਹੈ ਜਿਹੜੀ ਉਹ ਲਿਖੀ ਹੋਈ ਹੈ। ਪੂਰੇ ਦੇ ਸਾਰੇ ਦੇ ਸਾਰੇ ਪਰਦੇ ਐਸੇ ਤਰ੍ਹਾਂ ਦੇ ਇੱਥੇ ਦਿਖਾਈ ਦੇ ਰਹੇ ਨੇ। ਕੁਝ ਹੋਰ ਤਸਵੀਰ ਤੁਹਾਨੂੰ ਦਿਖਾਵਾਂਗੇ। ਦੇਖੋ, ਆਓ ਗੁਰਸਿੱਖੀ ਸਿੱਖੀਏ ਤੇ ਊੜਾ ਆੜਾ ਈੜੀ ਸੱਸਾ ਹਾਹਾ ਸਾਰਾ ਜਿਹੜਾ ਇਹ ਪਰਦਿਆਂ ਦੇ ਉੱਤੇ ਉਕਰਿਆ ਹੋਇਆ ਹੈ, ਤਾਂ ਕਿ ਜੇਕਰ ਕੋਈ ਵੀ ਬੱਚਾ ਇੱਥੇ ਆਵੇ ਤਾਂ ਉਹਨਾਂ ਦੀ ਜਦੋਂ ਇਹਨਾਂ ਦੇ ਉੱਤੇ ਨਿਗਾਹ ਪਵੇ ਤਾਂ ਇਹਨਾਂ ਨੂੰ ਪੜ੍ਹ ਸਕੇ ਤੇ ਆਪਣੀ ਬੋਲੀ ਬਾਰੇ, ਆਪਣੀ ਮਾਂ ਬੋਲੀ ਬਾਰੇ ਉਹ ਜਾਣੂ ਹੋ ਸਕੇ।